ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਦੇਖੋ, ਛੋਟੀ ਛੋਟੀ wool ਜਿਹੜੀ ਇੰਨੀ ਕੁ ਬਚ ਜਾਂਦੀ ਹੈ ਸਾਡੀ, ਉਹ ਵਾਲੀ wool ਤੋਂ ਅੱਜ ਅਸੀਂ ਇੱਕ ਬਣਾਉਣ ਜਾ ਰਹੇ ਹਾਂ ਡੋਲ, ਛੋਟੀ ਜਿਹੀ ਡੋਲ ਬਚੀ ਹੋਈ ਉੱਨ ਤੋਂ। ਇਹ 'ਚ ਸਿਰਫ ਸਾਡੇ ਇੰਨੇ ਇੰਨੇ ਕੁ ਹੀ ਗੋਲੇ ਸਾਨੂੰ ਬਹੁਤ ਹੁੰਦੇ। ਇਹ ਵੀ ਇਸ 'ਚੋਂ ਵੀ ਹਜੇ ਬਚ ਜਾਣੀ ਹੁਣ, ਇਹ ਵੀ ਸਾਡੀ ਸਾਰੀ ਨਹੀਂ ਲੱਗੂਗੀ ਕਿਉਂਕਿ ਸਿਰਫ ਸਾਡੀ ਅੱਠ ਅੱਠ ਸਲਾਈਆਂ ਹੀ ਪੈਣੀਆਂ ਨੇ, ਇਸ ਕਰਕੇ ਇਸ 'ਚੋਂ ਵੀ ਸਾਡੀ ਉਨੇ ਹੀ ਬਚ ਜਾਣੀ ਹੈ। ਤੇ ਮੇਰੇ ਕੋਲ ਚਾਰ ਪੰਜ ਕੁ ਰੰਗ ਪਏ ਸੀ, ਮੈਂ ਚਾਰ ਪੰਜ ਰੰਗ ਦਾ ਇਹ ਕੰਬੀਨੇਸ਼ਨ ਕਰਕੇ ਤੁਹਾਨੂੰ ਬਣਾਉਣ ਦੱਸਣ ਜਾ ਰਹੀ ਹਾਂ। ਤੁਸੀਂ ਆਪਣੀ ਚੋਇਸ ਦੇ ਜਿਹੜੇ ਮਰਜ਼ੀ ਕਲਰ ਇਸ 'ਚ ਲੈ ਸਕਦੇ ਹੋ, ਠੀਕ ਹੈ। ਚਾਹੇ ਤੁਸੀਂ ਦੋ ਜਾਂ ਤਿੰਨ ਕਲਰ ਹੀ ਲੈ ਲਓ, ਚਾਹੇ ਜ਼ਿਆਦਾ ਲੈ ਲਓ, ਚਾਹੇ ਪੰਜ ਤੋਂ ਵੀ ਜ਼ਿਆਦਾ ਕਲਰ ਲੈ ਲਓ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਪਹਿਲਾਂ ਸ਼ੁਰੂ ਕਰਨ ਜਾ ਰਹੇ ਹਾਂ ਅਸੀਂ ਨੀਚੇ ਤੋਂ, ਕਿਉਂਕਿ ਅਸੀਂ ਬਣਾਉਣਾ, ਤਾਂ ਮੈਂ ਪਹਿਲਾਂ ਇਹ ਵਾਲੀ ਬਲੂ ਕਲਰ ਦੇ ਨਾਲ ਇਹਨੂੰ ਸ਼ੁਰੂ ਕਰਨ ਜਾ ਰਹੀ ਹਾਂ। ਤੇ ਬਲੂ ਕਲਰ ਦੇ ਨਾਲ ਅਸੀਂ ਪਹਿਲਾਂ ਪਾਵਾਂਗੇ ਕੁੰਡੇ, ਤੇ ਕੁੰਡੇ ਪਾਣੇ ਹੈ ਚਾਲੀ, ਠੀਕ ਹੈ ਜੀ। ਸਿੰਗਲ ਧਾਗੇ ਨਾਲ ਕੁੰਡੇ ਪਾਣੇ ਹੈ ਚਾਲੀ, ਚਾਲੀ ਕੁੰਡੇ ਆਪਾਂ ਪਾ ਲੈਂਦੇ ਹਾਂ ਪਹਿਲਾਂ ਸਿੰਗਲ ਧਾਗੇ ਦੇ ਨਾਲ। ਫਿਰ ਇਸ ਤੋਂ ਬਾਅਦ ਅਸੀਂ ਫਿਰ ਮਿਲਦੇ ਹਾਂ ਤੇ ਦੇਖਦੇ ਹਾਂ ਵੀ ਅਸੀਂ ਅੱਗੋਂ ਕਿੱਦਾਂ ਬਣਾਉਣਾ। ਦੇਖੋ, ਸਿੰਗਲ ਧਾਗੇ ਨਾਲ ਸਿਰਫ ਚਾਲੀ ਕੁੰਡੇ ਪਾ ਰਹੇ ਹਾਂ, ਸਿੰਗਲ ਧਾਗਾ, ਧਾਗਾ ਸਾਡਾ ਸਿੰਗਲ ਹੈ ਤੇ ਅਸੀਂ ਪਾ ਰਹੇ ਹਾਂ ਚਾਲੀ ਕੁੰਡੇ। ਚਾਲੀ ਕੁੰਡੇ ਪਾ ਕੇ ਤੇ ਫਿਰ ਅਸੀਂ ਫਿਰ ਅੱਗੋਂ ਅਸੀਂ ਇਹਦੀ ਸਲਾਈਆਂ ਪਾਣੀਆਂ ਸ਼ੁਰੂ ਕਰਦੇ। ਅਸੀਂ ਸ਼ੁਰੂ 'ਚ ਜਿਹੜੀਆਂ ਨੇ ਚਾਰ ਸਲਾਈਆਂ ਪੁੱਠੀਆਂ ਪੁੱਠੀਆਂ ਪਾਣੀਆਂ, ਠੀਕ ਹੈ। ਐਦਾਂ ਹੀ ਬਸ ਇਹਨੂੰ ਅਸੀਂ ਬੁਣੀ ਜਾਣਾ। ਪਹਿਲਾਂ ਚਾਰ ਸਲਾਈਆਂ ਅਸੀਂ ਪੁੱਠੀਆਂ ਪੁੱਠੀਆਂ ਪਾਣੀਆਂ, ਫਿਰ ਉਸ ਤੋਂ ਬਾਅਦ ਦੂਜਾ ਕਲਰ ਲਗਾ ਕੇ ਅਸੀਂ ਅੱਠ ਸਲਾਈਆਂ ਪਾ ਲੈਣੀਆਂ, ਫਿਰ ਦੂਜਾ ਕਲਰ ਲਗਾ ਕੇ ਇੱਦਾਂ ਅੱਠ ਦਸ ਸਲਾਈਆਂ ਪਾ ਲੈਣੀਆਂ। ਪਹਿਲਾਂ ਅਸੀਂ ਚਾਰ ਸਲਾਈਆਂ ਪਾਣੀਆਂ ਪੁੱਠੀਆਂ ਪੁੱਠੀਆਂ, ਇਹਦੇ ਨਾਲ ਕੀ ਹੋਊਗਾ ਵੀ ਸਾਡੀਆਂ ਵੱਟਾਂ ਬਣ ਜਾਣਗੀਆਂ, ਠੀਕ ਹੈ। ਪਹਿਲੀਆਂ ਚਾਰ ਉਹ ਪੁੱਠੀਆਂ ਪੁੱਠੀਆਂ ਪਾ ਕੇ ਫਿਰ ਅਸੀਂ ਅੱਗੇ ਫਿਰ ਦੇਖਦੇ ਵੀ ਅੱਗੋਂ ਅਸੀਂ ਇਹਨੂੰ ਕੋਈ ਵੀ ਕਲਰ ਆਪਣੀ ਚੋਇਸ ਦਾ ਲਗਾ ਕੇ ਫਿਰ ਅੱਗੋਂ ਅਸੀਂ ਉਹਦੀਆਂ ਦਸ ਸਲਾਈਆਂ ਪਾ ਲੈਣੀਆਂ, ਉਹ ਪਾਣੀਆਂ ਅਸੀਂ ਪੁੱਠੀਆਂ ਸਿੱਧੀਆਂ, ਠੀਕ ਹੈ। ਇਹ ਸਾਰੀਆਂ ਸਲਾਈਆਂ ਪਾ ਲੈਂਦੇ ਹਾਂ ਤੇ ਫਿਰ ਇਹ ਸਾਰੀਆਂ ਸਲਾਈਆਂ ਪਾ ਕੇ ਫਿਰ ਆਪਾਂ ਫਿਰ ਅੱਗੇ ਦੇਖਦੇ ਵੀ ਅਸੀਂ ਇਹਨੂੰ ਅੱਗੇ ਕਿੱਦਾਂ ਬਣਾਉਣਾ। ਇਸ ਤੋਂ ਬਾਅਦ ਤੁਸੀਂ ਕੋਈ ਵੀ ਆਪਣਾ ਕਲਰ ਪਸੰਦ ਦਾ ਲਗਾ ਲੈਣਾ, ਜਿਸ ਤਰ੍ਹਾਂ ਮੈਂ ਲਗਾ ਰਹੀ ਹਾਂ ਯੈਲੋ, ਤੇ ਯੈਲੋ ਕਲਰ ਦੇ ਨਾਲ ਅਸੀਂ ਪਾ ਲੈਣੀ ਹੈ ਦਸ ਸਲਾਈਆਂ। ਦਸ ਸਲਾਈਆਂ ਯੈਲੋ ਕਲਰ ਦੇ ਨਾਲ ਪਾ ਕੇ ਫਿਰ ਅਸੀਂ ਬਲੂ ਕਲਰ ਦੀਆਂ ਦੋ ਸਲਾਈਆਂ ਪਾ ਲੈਣੀਆਂ ਸਿੱਧੀਆਂ ਸਿੱਧੀਆਂ, ਠੀਕ ਹੈ ਜੀ। ਬਸ ਇੱਦਾਂ ਹੀ ਫਿਰ ਅਸੀਂ ਇਹਦੀ ਧਾਰੀਆਂ ਪਾਉਂਦੇ ਚਲੇ ਜਾਣਾ ਤੇ ਇੱਦਾਂ ਹੀ ਆਪਾਂ ਇਹਨੂੰ ਬੁਣ ਲੈਣੇ ਸਿੱਧਾ ਸਿੱਧਾ। ਕਿੱਥੇ ਤੱਕ ਬੁਣਨਾ ਮੈਂ ਤੁਹਾਨੂੰ ਫਿਰ ਥੋੜ੍ਹਾ ਬਣਾ ਕੇ ਫਿਰ ਆਪਾਂ ਮਿਲਦੇ। ਦੇਖੋ, ਦਸ ਹੁਣ ਸਲਾਈਆਂ ਅਸੀਂ ਇਹਦੀਆਂ ਪਾ ਲੈਣੀਆਂ ਸਿੱਧੀ ਤੇ ਪੁੱਠੀ, ਠੀਕ ਹੈ। ਦਸ ਸਲਾਈਆਂ ਸਿੱਧੀ ਪੁੱਠੀ ਅਸੀਂ ਕੋਈ ਵੀ ਕਲਰ ਤੁਸੀਂ ਦੂਸਰਾ ਲਗਾ ਲੈਣਾ, ਉਹਦੀਆਂ ਪਾ ਲੈਣੀ ਹੈ। ਮੈਂ ਕਲਰ ਲਗਾ ਲਿਆ ਦੂਸਰਾ ਯੈਲੋ, ਤੇ ਮੈਂ ਯੈਲੋ ਦੀਆਂ ਦਸ ਸਲਾਈਆਂ ਸਿੱਧੀਆਂ, ਇੱਕ ਸਲਾਈ ਸਿੱਧੀ ਤੇ ਇੱਕ ਪੁੱਠੀ ਪਾਉਂਦੇ ਹੋਏ ਦਸ ਸਲਾਈਆਂ ਕਰ ਲੈਣੀ ਹੈ ਕੰਪਲੀਟ। ਲੋ ਜੀ, ਇਹਨੂੰ ਬਣਾਉਂਦੇ ਹੋਏ ਅਸੀਂ ਉੱਪਰ ਤੱਕ ਆ ਗਏ। ਦੇਖੋ, ਤੁਸੀਂ ਦੇਖ ਹੀ ਲਿਆ ਵੀ ਅਸੀਂ ਇਹਨੂੰ ਕਿੱਦਾਂ ਬਣਾਇਆ।
ਇਹ ਵੀ ਤੁਹਾਨੂੰ ਦੱਸਤਾ, ਇੱਕ ਧਾਰੀ ਇਹ ਅਸੀਂ ਇਹ ਪਾਈ, ਇਸ ਤੋਂ ਬਾਅਦ ਵਾਈਟ ਲਾਇਆ, ਉਸ ਤੋਂ ਬਾਅਦ ਪਿੰਕ ਲਾਇਆ, ਉਸ ਤੋਂ ਬਾਅਦ ਫਿਰ ਇੱਕ ਧਾਰੀ ਪਾ ਕੇ ਤੇ ਅਸੀਂ ਗ੍ਰੀਨ ਲਗਾਇਆ। ਕਲਰ ਤੁਸੀਂ ਆਪਣੀ ਚੁਆਇਸ ਦੇ ਮੁਤਾਬਿਕ ਤੇ ਜਿਹੜੇ ਕਲਰ ਤੁਹਾਡੇ ਕੋਲ ਹੈਗੇ ਤੁਸੀਂ ਉਸ ਹਿਸਾਬ ਨਾਲ ਲਗਾ ਸਕਦੇ ਹੋ। ਤੇ ਅਸੀਂ ਦੇਖੋ ਇਹਨੂੰ ਇੱਦਾਂ ਇਸ ਲਈ ਬਣਾਇਆ ਕਿ ਅਸੀਂ ਇਹ ਜਿਹੜਾ ਹੈ ਇਹਨੂੰ ਬਣਾਵਾਂਗੇ ਮੂੰਹ, ਤੇ ਇਹ ਸਾਡੀ ਬਣੂਗੀ ਨੀਚੇ ਵਾਲੀ ਬਾਡੀ ਤੇ ਇਸ ਤੋਂ ਨੀਚੇ ਵਾਲਾ ਹਿੱਸਾ, ਤੇ ਇਹ ਵਾਲਾ ਜਿਹੜਾ ਆਊਗਾ ਇਹ ਸਾਡਾ ਸਿਰ ਦਾ ਕੈਪ ਟਾਈਪ ਜੀ ਬਣ ਜੂਗੀ। ਕਿਉਂਕਿ ਇਹਨੂੰ ਅਸੀਂ ਕੈਪ ਟਾਈਪ ਬਣਾਉਣਾ, ਇਸ ਕਰਕੇ ਅਸੀਂ ਇੱਥੇ ਇੱਕ ਉਹ ਬਣਾ ਲਈ ਹੋਈ, ਇੱਕ ਵੱਟ ਪਾ ਲਈ ਹੋਈ ਤਾਂ ਕਿ ਉੱਪਰੋਂ ਇਹ ਅਲੱਗ ਜਿਹੀ ਦਿਖੇ। ਤੇ ਇੱਥੇ ਇੱਕ ਵੱਟ ਅਸੀਂ ਤਾਂ ਪਾਈ ਹੈ ਤਾਂ ਕਿ ਇਹ ਜਿਹੜਾ ਉੱਪਰ ਵਾਲਾ ਹਿੱਸਾ ਤੇ ਇਹ ਵਾਲਾ ਹਿੱਸਾ ਸਾਡਾ ਅਲੱਗ-ਅਲੱਗ ਦਿਖੇ, ਤਾਂ ਹੋਰ ਇਹਦਾ ਕੋਈ ਉਹ ਨਹੀਂ ਹੈ। ਤੇ ਬਾਕੀ ਕਲਰ ਚੁਆਇਸ ਤੁਹਾਡੀ ਆਪਣੀ ਹੈ, ਤੁਸੀਂ ਤੁਹਾਡੇ ਕੋਲ ਜਿਹੜੇ ਵੀ ਕਲਰ ਹੋਣ ਤੁਸੀਂ ਉਹ ਵਾਲੇ ਇਸ 'ਚ ਯੂਜ਼ ਕਰ ਸਕਦੇ ਹੋ। ਹੁਣ ਅਸੀਂ ਦੇਖੋ ਉੱਪਰ ਅਸੀਂ ਇਹਦੀਆਂ ਦੋ ਤਿੰਨ ਚਾਰ ਸਿਲਾਈਆਂ ਪਾ ਲਈਆਂ। ਚਾਰ ਚਾਰ ਸਿਲਾਈਆਂ ਪਾਉਣ ਤੋਂ ਬਾਅਦ ਅਸੀਂ ਕੀ ਕਰਾਂਗੇ, ਅਸੀਂ ਇੱਥੋਂ ਸਾਰੇ ਕੁੰਡਿਆਂ ਨੂੰ ਇੱਕ ਵਾਰ ਹੀ ਸਿਲਾਈ 'ਚ ਪਾ ਕੇ ਇਹਨੂੰ ਪਰੋ ਲਵਾਂਗੇ। ਸਾਰੇ ਕੁੰਡੇ ਇਕੱਠੇ ਹੀ ਸੂਈ 'ਚ ਪਾ ਕੇ ਅਸੀਂ ਇਹਨਾਂ ਨੂੰ ਪਰੋ ਲੈਣਾ। ਠੀਕ ਹੈ ਜੀ। ਦੇਖੋ ਆਹੀ ਵਾਲਾ ਧਾਗਾ ਸੀ ਜਿਹੜਾ, ਇਹਨੂੰ ਅਸੀਂ ਸੂਈ 'ਚ ਪਾ ਲਿਆ ਤੇ ਇਹਨੂੰ ਬਸ ਇੱਦਾਂ ਇੱਕ ਹੀ ਕੁੰਡੇ ਦੇ ਵਿੱਚੋਂ ਇੱਦਾਂ ਅਸੀਂ ਕੱਢ ਲੈਣਾ। ਸਿਲਾਈ ਤੋਂ ਉਤਾਰਦੇ ਰਹਿ ਜਾਣਾ ਤੇ ਸੂਈ 'ਚ ਅਸੀਂ ਇਹਨੂੰ ਪਾਉਂਦੇ ਜਾਣਾ। ਧਾਗਾ ਜ਼ਿਆਦਾ ਲੰਬਾ ਲੈਣ ਦੀ ਲੋੜ ਨਹੀਂ, ਕਿਉਂਕਿ ਸਾਨੂੰ ਇੱਥੋਂ ਸਿਰਫ ਥੋੜ੍ਹਾ ਜਿਹਾ ਹੀ ਧਾਗਾ ਚਾਹੀਦਾ ਹੈ। ਠੀਕ ਹੈ, ਇੱਦਾਂ ਹੀ ਸਾਰੇ ਕੁੰਡੇ ਆਪਾਂ ਉਤਾਰ ਕੇ ਸੂਈ 'ਚ ਪਾ ਲੈਣੇ ਆ ਤੇ ਸੂਈ ਨੂੰ ਅਸੀਂ ਇੱਦਾਂ ਅੱਗੇ ਆ ਦੇਖੋ, ਕਿਉਂਕਿ ਲਾਸਟ 'ਚ ਅਸੀਂ ਧਾਗਾ ਇਹਦੇ ਨਾਲ ਦਾ ਹੀ ਲੱਗਿਆ ਲਿਆ ਹੋਇਆ ਦੇਖੋ, ਤੇ ਇੱਥੇ ਇਸ ਕਰਕੇ ਇਹਨੇ ਸਾਨੂੰ ਕੋਈ ਵੀ ਗੱਠ ਮਾਰਨ ਦੀ ਲੋੜ ਨਹੀਂ ਪਈ। ਆ ਦੇਖੋ ਧਾਗਾ ਸਾਡਾ ਇੱਥੇ ਇੱਦਾਂ ਆ ਗਿਆ, ਆ ਦੇਖੋ। ਠੀਕ ਹੈ, ਆ ਸਾਡੇ ਸਾਰੇ ਧਾਗੇ ਅਸੀਂ ਆਪਣੇ ਸੂਈ 'ਚ ਇੱਦਾਂ ਹੀ ਪਰੋ ਲਏ। ਅਸੀਂ ਇੱਥੋਂ ਬੰਦ ਨਹੀਂ ਕੀਤਾ, ਸਾਰੇ ਇੱਦਾਂ ਹੀ ਸੂਈ 'ਚ ਪਰੋ ਲੈਣੇ ਆ। ਠੀਕ ਹੈ, ਸਾਰੇ ਧਾਗੇ ਅਸੀਂ ਸਾਰੇ ਸੋਰੀ ਕੁੰਡੇ ਫਟਾਫਟ ਸੂਈ 'ਚ ਪਾ ਕੇ ਇਹਨਾਂ ਨੂੰ ਲੈਂਦੇ ਆ ਪਰੋ ਜਲਦੀ ਜਲਦੀ, ਕਿਉਂਕਿ ਇਹਦਾ ਕੰਮ ਅੱਗੇ ਹਜੇ ਸਾਡਾ ਹੋਰ ਪਿਆ ਥੋੜ੍ਹਾ ਜਿਹਾ, ਤੇ ਫਿਰ ਵੀਡੀਓ ਹੋ ਜਾਣੀ ਲੰਬੀ ਤੇ ਤੁਸੀਂ ਹੋ ਜਾਣਾ ਫਿਰ ਬੋਰ। ਇਹ ਹੋ ਗਈ ਸਾਡੇ ਇੱਥੇ ਤੱਕ ਅਸੀਂ ਪਾ ਲਏ, ਪਾ ਕੇ ਅਸੀਂ ਇਹਨੂੰ ਲਿਆ ਖਿੱਚ। ਠੀਕ ਹੈ, ਖਿੱਚ ਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਧਾਗੇ ਨੂੰ ਇੱਥੋਂ ਅਸੀਂ ਖਿੱਚ ਕੇ ਇਹਨੂੰ ਗੋਲ ਰਾਊਂਡ ਬਣਾ ਲੈਣਾ। ਦੇਖੋ ਹੁਣ ਸਿਲਾਈ ਦੀ ਲੋੜ ਨਹੀਂ ਸੀ, ਸਿਲਾਈ ਨੂੰ ਕੱਢ ਦਿੰਨੇ ਆ। ਦੇਖੋ ਹੁਣ ਸਾਰਾ ਕੰਮ ਸਾਡਾ ਸੂਈ ਦੇ ਨਾਲ ਹੀ ਹੋਣਾ। ਖਿੱਚ ਲਿਆ, ਦੇਖੋ ਇਹ ਆ ਦੇਖੋ ਆ ਸਾਡਾ ਧਾਗਾ, ਇਹਨੂੰ ਅਸੀਂ ਜਿੰਨਾ ਤੁਸੀਂ ਖਿੱਚ ਸਕਦੇ ਹੋ ਉਨਾ ਅਸੀਂ ਖਿੱਚ ਲੈਣਾ। ਦੇਖੋ ਖਿੱਚ ਕੇ ਅਸੀਂ ਇਹ ਵਾਲਾ ਜਿਹੜਾ ਸਿਰਾ ਸੀ ਇਹਨੂੰ ਇਹਦੇ ਨਾਲ ਇੱਦਾਂ ਆ ਦੇਖੋ ਲਾਸਟ ਵਾਲਾ ਸਭ ਤੋਂ ਜਿੱਥੋਂ ਅਸੀਂ ਸ਼ੁਰੂ ਕੀਤਾ, ਦੇਖੋ ਕੁੰਡੇ ਪਾਣੇ, ਇੱਥੋਂ ਅਸੀਂ ਫੇਰ ਸੂਈ ਨੂੰ ਪਾ ਕੇ ਆ ਦੇਖੋ ਇੱਦਾਂ ਕਰ ਲਾਂਗੇ ਤਾਂ ਕਿ ਇੱਥੋਂ ਸਾਡਾ ਬਿਲਕੁਲ ਹੀ ਗੋਲ ਆ ਜਾਵੇ।
ਇਹ ਹਲੋ ਖਿੱਚ ਕੇ ਅਸੀਂ ਇਹਨੂੰ ਬਿਲਕੁਲ ਹੀ ਆ ਦੇਖੋ ਕਰ ਲਿਆ ਹੋਇਆ ਕੋਲ। ਇਸ ਤੋਂ ਬਾਅਦ ਜਿਹੜਾ ਕਾਲੇ ਵਾਲਾ ਅਸੀਂ ਇਹਨੂੰ ਇਹਦੇ ਨਾਲ ਇੱਦਾਂ ਹੀ ਸਿਲ ਲੈਣਾ। ਜਿੰਨਾ ਹਿੱਸਾ ਕਾਲੇ ਵਾਲਾ ਉਹਨੂੰ ਅਸੀਂ ਕਾਲੇ ਧਾਗੇ ਨਾਲ ਇੱਦਾਂ ਹੀ ਸਿਲ ਲੈਣਾ। ਦੇਖੋ ਸਿਲਣਾ ਬਸ ਇੱਦਾਂ ਹੀ, ਅਸੀਂ ਇੱਕ ਇੱਧਰੋਂ ਲੈ ਲੈਣਾ ਤੇ ਇੱਕ ਕੁੰਡਾ ਇੱਧਰੋਂ ਲੈ ਲੈਣਾ। ਇੱਦਾਂ ਕਰਦੇ ਹੋਏ ਅਸੀਂ ਇਹਨੂੰ ਸਾਰੇ ਨੂੰ ਅਸੀਂ ਇੱਦਾਂ ਹੀ ਸਿਲ ਲੈਣਾ। ਆਹ ਦੇਖੋ, ਇੱਕ ਇੱਧਰੋਂ ਲੈ ਲਿਆ ਤੇ ਇੱਕ ਅਸੀਂ ਇੱਧਰੋਂ ਲੈ ਲਿਆ। ਅਗਲਾ ਫਿਰ ਅਸੀਂ ਇੱਕ ਇੱਥੋਂ ਲਵਾਂਗੇ ਤੇ ਇੱਕ ਲੈ ਲਵਾਂਗੇ ਇੱਧਰੋਂ। ਜਿਹੜੇ ਧਾਗੇ ਵਿੱਚ ਉਲਝਣਗੇ ਇਹਨਾਂ ਨੂੰ ਅਸੀਂ ਇੱਦਾਂ ਸਿੱਧੇ ਕੱਢ ਲਵਾਂਗੇ, ਕਿਉਂਕਿ ਫਿਰ ਜੇ ਧਾਗੇ ਇੱਦਾਂ ਸਾਡੇ ਉਲਝੇ ਰਹਿਣਗੇ ਤਾਂ ਸਫਾਈ ਨਹੀਂ ਆਉਣੀ ਹੈ। ਦੇਖੋ ਇਹ ਅਸੀਂ ਇੱਥੇ ਤੱਕ ਆ ਕੇ ਗ੍ਰੀਨ ਵਾਲੇ ਤੱਕ, ਇਹ ਸਾਡਾ ਇੰਨਾ ਸਿਲ ਹੋ ਗਿਆ। ਠੀਕ, ਹੁਣ ਅਸੀਂ ਇਹ ਵਾਲਾ ਅੱਗੋਂ ਗ੍ਰੀਨ ਧਾਗੇ ਨਾਲ ਇੱਥੇ ਤੱਕ ਸਿਲਦੇ ਹੋਏ ਆ ਜਾਣਾ। ਆ ਦੇਖੋ, ਅਸੀਂ ਪਿੰਕ ਕਲਰ ਵਾਲਾ, ਪਿੰਕ ਕਲਰ ਪਿੰਕ ਵਾਲਾ ਅਸੀਂ ਪਿੰਕ ਰੰਗ ਦੀ ਧਾਗਾ ਪਾ ਕੇ ਸੂਈ ਨਾਲ ਸੀ ਲਿਆ ਹੋਇਆ। ਤੇ ਸੀਨ ਤੋਂ ਬਾਅਦ ਅਸੀਂ ਕੀ ਕਰਾਂਗੇ, ਧਾਗੇ ਨੂੰ ਪਿੰਕ ਨੂੰ ਇੱਥੇ ਹੀ ਟਾਈ ਅਪ ਕਰ ਦੇਵਾਂਗੇ ਤੇ ਅੱਗੋਂ ਅਸੀਂ ਜਿਹੜਾ ਨਿਟ ਉਹ ਕਰਨਾ ਬੁਣਨਾ, ਅੱਗੇ ਜਿਹੜਾ ਕਲਰ ਦਾ ਵਾਈਟ ਦਾ ਬੁਣਿਆ ਇਹਨੂੰ ਵਾਈਟ ਨਾਲ ਸਿਲਾਂਗੇ। ਪਰ ਹੁਣ ਇੱਥੇ ਤੱਕ ਸਿਲਣ ਤੋਂ ਬਾਅਦ ਅਸੀਂ ਹੁਣ ਦੇਖੋ ਕੀ ਕਰਨਾ, ਹੁਣ ਅਸੀਂ ਜਿਹੜਾ ਤਾਂ ਉੱਪਰ ਵਾਲਾ ਹਿੱਸਾ ਸੀ ਉਸ 'ਚ ਰੂਈ ਨੂੰ ਭਰ ਲੈਣਾ। ਕਾਟਨ ਲਵਾਂਗੇ, ਇਹਨੂੰ ਇੱਦਾਂ ਇੱਦਾਂ ਕਰਕੇ ਥੋੜ੍ਹੀ ਫਲਫੀ ਕਰ ਲਵਾਂਗੇ, ਫੁੱਲੀ ਫੁੱਲੀ ਹੋ ਜਾਵੇ। ਅਗਰ ਤੁਹਾਡੇ ਕੋਲ ਰੂੰ ਪਿੰਜੀ ਹੋਈ ਰੂੰ ਹੈ ਫਿਰ ਤਾਂ ਸਭ ਤੋਂ ਵਧੀਆ, ਕਿਉਂਕਿ ਪਿੰਜੀ ਹੋਈ ਰੂੰ ਤਾਂ ਸਾਡੀ ਬਹੁਤ ਹੀ ਵਧੀਆ ਰਹਿੰਦੀ ਹੈ ਤੇ ਐਨ ਉਹ ਜ਼ਿਆਦਾ ਨਹੀਂ ਹੁੰਦੀ। ਇੱਦਾਂ ਇੱਦਾਂ ਕਰਕੇ ਪਿੰਜੀ ਹੋਈ ਰੂੰ ਵਾਂਗੂ ਤਾਂ ਕਿ ਹੋ ਜਾਵੇ ਸਾਡਾ। ਆਹ ਦੇਖੋ, ਫਿਰ ਇਹਦੇ ਨਾਲ ਕੀ ਹੋਊਗਾ ਵੀ ਸਾਨੂੰ ਭਰਨਾ ਥੋੜ੍ਹਾ ਸੌਖਾ ਰਹੂਗਾ। ਇੱਦਾਂ ਕਰਕੇ ਫਿਰ ਅਸੀਂ ਇਹਨੂੰ ਭਰਦੇ ਹਾਂ। ਰੂਈ ਨੂੰ ਲਈ ਜਾਣਾ ਤੇ ਇਹ 'ਚ ਅਸੀਂ ਇੱਦਾਂ ਭਰ ਲੈਣਾ। ਭਰਨਾ ਅਸੀਂ ਜ਼ਿਆਦਾ ਨਹੀਂ ਹੈ, ਕਿਉਂਕਿ ਅਸੀਂ ਇਹਨੂੰ ਸਿਰਫ ਮੂੰਹ ਬਣਾਉਣਾ ਤੇ ਮੂੰਹ ਅਸੀਂ ਫਲੈਟ ਜਿਹਾ ਹੀ ਬਣਾਵਾਂਗੇ, ਜ਼ਿਆਦਾ ਗੁੱਲੂ ਗੁੱਲੂ ਜਿਹਾ ਨਹੀਂ ਬਣਾਵਾਂਗੇ। ਇਹ ਤਾਂ ਕਿ ਸਾਡੇ ਦੀ ਲੁੱਕ ਕੁਛ ਇੱਦਾਂ ਦੀ ਆ ਜਾਵੇ। ਇਹ ਆਹ ਦੇਖੋ, ਬਸ ਇਸ 'ਚ ਥੋੜ੍ਹਾ ਜਿਹਾ ਅਸੀਂ ਹੋਰ ਪਾ ਲੈਂਦੇ ਹਾਂ ਤੇ ਸਾਡਾ ਇਹ ਪਰਫੈਕਟ ਤਿਆਰ ਹੋ ਜਾਣਾ ਦਾ ਮੂੰਹ। ਆਹ ਦੇਖੋ, ਅਸੀਂ ਇੱਥੇ ਰੂਈ ਭਰਦੀ, ਇੱਥੇ ਅਸੀਂ ਇੰਨੇ 'ਚ ਤਾਂ ਰੂਈ ਭਰੀਏ ਵੀ ਤੁਹਾਨੂੰ ਸਾਨੂੰ ਇੱਥੋਂ ਸੀਣਾ ਹੁਣ ਸੌਖਾ ਰਹੂਗਾ। ਹੁਣ ਅਸੀਂ ਕੀ ਕਰਨਾ, ਇਹ ਵਾਲੇ ਹਿੱਸੇ ਨੂੰ ਨੀਚੋਂ ਸੀ ਲੈਣਾ, ਮਤਲਬ ਕਿ ਇਹਨੂੰ ਅਸੀਂ ਇਕੱਠਾ ਕਰ ਲੈਣਾ। ਕਿੱਦਾਂ ਦੇਖੋ, ਅਸੀਂ ਹੁਣ ਬੈਕ ਸਾਈਡ ਤੋਂ ਆਵਾਂਗੇ ਇਹਦੀ। ਆਹ ਦੇਖੋ, ਧਾਗਾ ਸਾਡਾ ਦੇਖੋ ਹੈਗਾ, ਅਸੀਂ ਇੱਧਰੋਂ ਹੀ ਇਹਨੂੰ ਸਾਰੇ ਨੂੰ ਪਿੰਕ ਵਾਲੇ ਨੂੰ। ਬਸ ਪਿੰਕ ਦੀ ਜਿਹੜੀ ਆ ਦੇਖੋ ਸਾਡੀ ਲਾਸਟ ਰੋ ਹੈ, ਇਹਨੂੰ ਅਸੀਂ ਇੱਦਾਂ ਹੀ ਇਹਨੂੰ ਇੱਦਾਂ ਦੂਰੋਂ ਦੂਰੋਂ ਪਾਉਂਦੇ ਹੋਏ ਲੈ ਜਾਵਾਂਗੇ। ਇੱਕ ਤੋਂ ਪਾ ਲਿਆ, ਫਿਰ ਅਸੀਂ ਆ ਦੇਖੋ ਦੂਜੇ 'ਚੋਂ ਪਾ ਲਿਆ, ਫਿਰ ਅਸੀਂ ਆ ਦੇਖੋ ਤੀਜਾ, ਬਸ ਉੱਪਰੋਂ ਉੱਪਰੋਂ ਅਸੀਂ ਇਹਨੂੰ ਪਾ ਲੈਣਾ ਤਾਂ ਕਿ ਸਾਡਾ ਧਾਗਾ ਬਾਹਰ ਵੀ ਦਿਖਾਈ ਨਾ ਦੇਵੇ। ਅਸੀਂ ਇਹਨੂੰ ਦੇਖੋ ਪੁੱਠੇ ਪਾਸੇ ਤੋਂ ਇੱਦਾਂ ਸੀ ਰਹੇ ਹਾਂ। ਦੇਖੋ ਆਹ ਦੇਖੋ, ਫਿਰ ਅੱਗੋਂ ਅਸੀਂ ਇਹਨੂੰ ਇੱਥੋਂ ਪਾ ਲੈਣਾ। ਇੱਕ ਹੀ ਸਿਲਾਈ 'ਚ ਜਾਣਾ, ਤੁਸੀਂ ਇਹ ਧਿਆਨ ਰੱਖਣਾ, ਠੀਕ ਹੈ। ਫਿਰ ਅਸੀਂ ਅੱਗੇ ਆ ਜਾਵਾਂਗੇ। ਆਹ ਦੇਖੋ, ਬਸ ਆਹ ਵਾਲਾ ਜਿਹੜਾ ਸਾਡੇ ਪੁੱਠੇ ਕੁੰਡੇ, ਇਹਨਾਂ ਨੂੰ ਅਸੀਂ ਇੱਦਾਂ ਹੀ ਪਾਉਂਦੇ ਚਲੇ ਜਾਣਾ। ਇਹ ਅਸੀਂ ਸਾਡੀ ਪਿੰਕ ਵਾਲੀ ਰੋ ਤੋਂ ਅਸੀਂ ਇਹਨੂੰ ਪਿੰਕ ਵਾਲੇ ਕਲਰ ਦੇ ਨਾਲ, ਪਿੰਕ ਵਾਲੀ ਰੋ ਆ ਜਿਹੜੀ ਸਾਡੀ ਲਾਸਟ ਵਾਲੀ, ਉੱਥੋਂ ਅਸੀਂ ਇਹਨੂੰ ਸਾਰੇ ਨੂੰ ਇੱਦਾਂ ਕਰਦੇ ਹੋਏ ਇੱਦਾਂ ਸਿਲ ਲੈਣਾ। ਆਹ ਦੇਖੋ, ਬਸ ਅਸੀਂ ਮੋਟੇ ਮੋਟੇ ਟਾਂਕੇ ਲੈਣੇ, ਜ਼ਿਆਦਾ ਕੁਛ ਨਹੀਂ ਕਰਨਾ। ਆਹ ਦੇਖੋ, ਇੱਥੋਂ ਅਸੀਂ ਖਿੱਚ ਲਿਆ, ਸਾਡਾ ਧਾਗਾ ਪਿੱਛੇ ਆ ਗਿਆ। ਇਹਨੂੰ ਅਸੀਂ ਇੱਥੇ ਪਿੱਛੇ ਇਹਦੀ ਗੱਠ ਮਾਰ ਕੇ ਚੰਗੀ ਤਰ੍ਹਾਂ ਟਾਈ ਕਰਕੇ ਇਹਨੂੰ ਧਾਗੇ ਨੂੰ ਤੋੜ ਕੇ ਹੁਣ ਅਸੀਂ ਅੱਗੋਂ ਇਹਦੀ ਸਿਲਾਈ ਸ਼ੁਰੂ ਕਰਾਂਗੇ। ਵਾਈਟ ਕਲਰ ਦੇ ਨਾਲ ਅਸੀਂ ਹੁਣ ਇਹ ਵਾਲਾ ਜਿਹੜਾ ਪੋਰਸ਼ਨ ਹੈ ਇਹਨੂੰ ਸਿਲ ਲਵਾਂਗੇ। ਵਾਈਟ ਵਨ ਨਾਲ ਅਸੀਂ ਇੰਨਾ ਕੁ ਸਿਲ ਕੇ ਫਿਰ ਇਸ 'ਚ ਕੋਟਨ ਭਰਾਂਗੇ ਤੇ ਫਿਰ ਅਸੀਂ ਨੀਚੋਂ ਇਹਨੂੰ ਫਿਰ ਸਿਲ ਲਵਾਂਗੇ। ਆਹ ਦੇਖਿਓ, ਇਸ 'ਚ ਅਸੀਂ ਹੁਣ ਇੱਥੋਂ ਬਾਹਾਂ ਨੂੰ ਥੋੜ੍ਹੀ ਜਿਹੀ ਸ਼ੇਪ ਦੇਣ ਲਈ ਅਸੀਂ ਇੱਦਾਂ ਹੀ ਬਸ ਇੱਥੋਂ ਰੂਈ ਨੂੰ ਥੋੜ੍ਹੀ ਜਿਹੀ ਇੱਦਾਂ ਹੀ ਕਰਕੇ ਤੇ ਇੱਥੋਂ ਅਸੀਂ ਇੱਦਾਂ ਹੀ ਸੂਈ ਕੱਢ ਕੇ ਇਹਨੂੰ ਬਣਾ ਲੈਣਾ। ਸੂਈ ਨੂੰ ਅਸੀਂ ਆਰ ਪਾਰ ਕਰ ਦੇਣਾ ਦੋਨੇ ਪਾਸੇ ਵਾਈਟ ਕਲਰ ਦੇ ਨਾਲ। ਆਹ ਦੇਖੋ ਇੱਦਾਂ, ਇਹ ਫਿਰ ਅਸੀਂ ਇਹ ਦੇਖੋ ਇੱਥੇ ਸੂਈ ਪਾਵਾਂਗੇ ਤੇ ਇੱਦਾਂ ਅਸੀਂ ਸੂਈ ਨੂੰ ਆਰ ਪਾਰ ਕਰ ਦੇਵਾਂਗੇ ਇੱਦਾਂ। ਮੀਨਸ ਕਿ ਸੂਈ ਨਾਲ ਅਸੀਂ ਥੋੜ੍ਹੇ ਮੋਟੇ ਮੋਟੇ ਟਾਂਕੇ ਭਰ ਲਏ ਤੇ ਜਿਹਦੇ ਨਾਲ ਦੇਖੋ ਦੋਨੇ ਸਾਈਡਾਂ ਤੇ ਸਾਡੀ ਇਹ ਥੋੜ੍ਹੀ ਬਾਹਾਂ ਦੀ ਸ਼ੇਪ ਆ ਗਈ। ਆਹ ਦੇਖੋ, ਠੀਕ ਹੈ। ਇਸ ਤੋਂ ਬਾਅਦ ਅਸੀਂ ਧਾਗੇ ਨੂੰ ਫੇਰ ਟਾਈ ਕਰਕੇ, ਧਾਗੇ ਨੂੰ ਹਮੇਸ਼ਾ ਹੀ ਹਰ ਵਾਰ ਟਾਈ ਕਰਕੇ ਤੋੜਿਓ, ਕਿਉਂਕਿ ਨਹੀਂ ਤਾਂ ਜੇ ਧਾਗਾ ਤੁਹਾਡਾ ਇੱਦਾਂ ਰਹਿ ਗਿਆ ਤਾਂ ਫਿਰ ਉਹਨੇ ਸਾਡਾ ਸਾਰਾ ਹੀ ਖੁੱਲ੍ਹ ਜਾਣਾ। ਅਸੀਂ ਇੱਥੇ ਲਿਆ ਕੇ ਧਾ ਧਾਗੇ ਨੂੰ ਆਹ ਦੇਖੋ ਇਹ 'ਚੋਂ ਇੱਦਾਂ ਕਰਕੇ ਇਹਨੂੰ ਇੱਕ ਵਾਰੀ ਫਿਰ ਟਾਈ ਕਰ ਦੇਵਾਂਗੇ।
ਹੁਣ ਅਸੀਂ ਨੀਚੋਂ ਇਹਨੂੰ ਭਰਨਾ। ਦੇਖੋ, ਅਸੀਂ ਕੀ ਕਰਨਾ, ਪੀਲਾ ਧਾਗਾ ਪਾ ਕੇ ਇਹਦੇ ਸੈਂਟਰ 'ਚ ਇੱਥੋਂ ਬਿਲਕੁਲ ਸੈਂਟਰ ਲੈ ਲੈਣਾ। ਦੇਖੋ, ਸੈਂਟਰ ਤੋਂ ਅਸੀਂ ਇੱਥੇ ਫੇਰ ਇੱਦਾਂ ਹੀ ਸਿਲਾਈ ਲਾ ਦੇਣਾ। ਇੱਦਾਂ ਥੋੜ੍ਹਾ ਪਾਵਾਂਗੇ, ਦੇਖੋ, ਪਾ ਕੇ ਆਹ ਦੇਖੋ ਪਿੱਛੋਂ ਕੱਢ ਦੇਣਾ ਇਹਨੂੰ, ਬਿਲਕੁਲ ਪਿੱਛੋਂ। ਆਹ ਦੇਖੋ, ਜੇ ਥੋੜ੍ਹੀ ਰੂਈ ਆਉਂਦੀ ਹੋਵੇ ਤਾਂ ਤੁਸੀਂ ਥੋੜ੍ਹਾ ਅੱਗੇ ਪਿੱਛੇ ਕਰ ਲਓ। ਇਹ ਆਹ ਦੇਖੋ, ਕੱਢ ਲਿਆ। ਫਿਰ ਅਸੀਂ ਹੁਣ ਪਿੱਛੋਂ ਲਿਆਵਾਂਗੇ ਅੱਗੇ ਨੂੰ, ਪਿੱਛੋਂ ਇੱਥੋਂ ਹੀ ਅਸੀਂ ਦੇਖੋ ਪਾਇਆ ਇਹਨੂੰ, ਪਾ ਕੇ ਅਸੀਂ ਇੱਦਾਂ ਦੇਖੋ ਰੂਈ ਦੇ ਵਿੱਚੋਂ ਹੀ ਲਿਆ ਰਹੇ ਹਾਂ। ਜਿੱਦਾਂ ਸਾਡੇ ਅਸੀਂ ਨਗੰਦੇ ਨਹੀਂ ਲਗਾਉਂਦੇ, ਸੇਮ ਸਾਡਾ ਉਹੀ ਪ੍ਰੋਸੀਜਰ ਇਹ ਚੱਲ ਰਿਹਾ। ਫਿਰ ਅਸੀਂ ਆ ਦੇਖੋ ਇੱਥੋਂ ਲਿਆਵਾਂਗੇ। ਸਿਰਫ ਸਾਨੂੰ ਦੋ ਕੁ ਟਾਂਕੇ ਲਾਉਣ ਦੀ ਜ਼ਰੂਰਤ ਹੈ। ਆ ਦੇਖੋ, ਜੇ ਰੂਈ ਆਉਂਦੀ ਹੈ ਤਾਂ ਕਿਉਂਕਿ ਹਜੇ ਅਸੀਂ ਇਹਨੂੰ ਨੀਚੋਂ ਸੀਤਾ ਨਹੀਂ ਹੈ, ਤਾਂ ਅਸੀਂ ਥੋੜ੍ਹਾ ਅੱਗੇ ਪਿੱਛੇ ਕਰਕੇ ਆ ਦੇਖੋ ਸੂਈ ਨੂੰ ਇਹ ਕੱਢ ਲਵਾਂਗੇ। ਇਹ ਆ ਦੇਖੋ, ਆ ਦੇਖੋ, ਠੀਕ ਹੈ। ਬਸ ਅਸੀਂ ਇੱਥੋਂ ਸੈਂਟਰ ਚੋਂ ਇਹਨੂੰ ਇੱਦਾਂ ਹੀ ਇੱਥੋਂ ਟਾਂਕੇ ਲਾ ਦੇਣੇ ਬਸ। ਜਿੱਦਾਂ ਅਸੀਂ ਉੱਪਰ ਟਾਂਕੇ ਲਗਾਏ, ਇੱਦਾਂ ਹੀ ਅਸੀਂ ਇੱਥੇ ਟਾਂਕੇ ਇੱਦਾਂ ਹੀ ਲਗਾਉਂਦੇ ਹੋਏ ਅੱਗੇ ਪਿੱਛੇ ਕਰਦੇ ਹੋਏ ਆ ਦੇਖੋ, ਫਿਰ ਅਸੀਂ ਇੱਥੇ ਫਿਰ ਇੱਦਾਂ ਹੀ ਲਗਾਵਾਂਗੇ ਤੇ ਜਿਹੜੀ ਬਾਅਦ ਚੋਂ ਸਾਡੀ ਰੂਈ ਬਾਹਰ ਆਊਗੀ ਉਹਨੂੰ ਸੂਈ ਨਾਲ ਅੰਦਰ ਕੱਢ ਦੇਵਾਂਗੇ। ਆ ਦੇਖੋ, ਆ ਦੇਖੋ, ਇੱਦਾਂ ਹੀ ਅਸੀਂ ਇਹਨੂੰ ਹੁਣ ਵਿੱਚ ਕਰਕੇ ਰੂਈ ਨੂੰ ਐਂਡ ਤੱਕ ਇੱਦਾਂ ਹੀ ਇਹਨੂੰ ਅਸੀਂ ਬਣਾਉਂਦੇ ਹੋਏ ਇੱਥੇ ਤੱਕ ਲੈ ਆਉਂਦੇ ਹਾਂ। ਅਸੀਂ ਡੋਲ ਦੀਆਂ ਲਗਾਤੀਆਂ ਆਈਜ਼ ਤੇ ਅਸੀਂ ਇਹ ਮਫਲਰ ਜਿਹਾ ਬਣਾ ਕੇ ਲਗਾਤਾ ਤੇ ਇੱਥੇ ਇੱਕ ਬੋਲ ਲਾਤਾ। ਆ ਦੇਖੋ, ਇੱਦਾਂ ਕਰਕੇ ਅਸੀਂ ਇਹ ਬਣਾਤੀ। ਦੇਖੋ, ਇਹ ਹੈ ਸਾਡੇ ਡੋਲ ਦੀ ਬਣ ਗਈ ਫਾਈਨਲ ਲੁੱਕ। ਵਧੀਆ ਜੀ ਡੋਲ, ਪਿਆਰੀ ਜੀ ਡੋਲ। ਤੁਸੀਂ ਚਾਹੋ ਤਾਂ ਪਿੱਛੇ ਗੁੱਤ ਵੀ ਬਣਾ ਕੇ ਲਗਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਆ ਦੇਖੋ, ਬਿਲਕੁਲ ਹੀ ਵਧੀਆ ਜੀ ਸਾਡੀ ਇਹ ਡੋਲ ਬਣ ਕੇ ਤਿਆਰ ਹੋ ਗਈ। ਤੇ ਬਣਾਉਣਾ ਵੀ ਦੇਖੋ ਕਿੰਨਾ ਆਸਾਨ ਆ, ਸਿਰਫ ਇੱਕ ਹੀ ਅਸੀਂ ਪੀਸ ਬਣਾਇਆ ਤੇ ਇੱਕ ਪੀਸ ਚੋਂ ਹੀ ਸਾਡੀ ਇਹ ਡੋਲ ਬਣ ਕੇ ਤਿਆਰ ਹੋ ਗਈ। ਆ ਦੇਖੋ, ਲੱਤਾਂ ਸਾਡੀ ਬਿਲਕੁਲ ਅਲੱਗ-ਅਲੱਗ ਲੱਗ ਰਹੀਆਂ ਤੇ ਬਾਹਾਂ ਵੀ। ਆ ਦੇਖੋ, ਬਾਹਾਂ ਦੀ ਸ਼ੇਪ ਇੱਥੇ ਤੇ ਆ ਮੂੰਹ ਆ ਗਿਆ ਤੇ ਇੱਥੇ ਅਸੀਂ ਦੋ ਅੱਖਾਂ ਬਣਾ ਕੇ ਲਗਾਤੇ ਤੇ ਇਹ ਹੈਗਾ ਇਹਦਾ ਸਿਰ, ਜਿਸ 'ਚ ਲੱਗਦਾ ਵੀ ਟੋਪੀ ਪਾਈ ਹੋਈ ਹੈ। ਤੇ ਤੁਸੀਂ ਚਾਹੋ ਤਾਂ ਪਿੱਛੇ ਇੱਕ ਇਹਦੀ ਉਹ ਲਗਾ ਸਕਦੇ ਹੋ, ਗੁੱਤ ਲਗਾ ਸਕਦੇ ਹੋ ਜਾਂ ਕੋਈ ਇੱਥੇ ਆਪਣਾ ਪੰਪਕਨ ਲਗਾ ਲਓ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਮੈਂ ਆਪਾਂ ਇਹਨੂੰ ਇੱਦਾਂ ਹੀ ਰੱਖੂੰਗੀ ਕਿਉਂਕਿ ਮੈਨੂੰ ਇੱਦਾਂ ਹੀ ਇਹ ਪਿਆਰੀ ਲੱਗਦੀ ਹੈ। ਤਾਂ ਫਿਰ ਠੀਕ ਹੈ ਜੀ, ਮਿਲਦੇ ਹਾਂ ਫਿਰ ਕੱਲ੍ਹ ਇੱਕ ਨਈ ਵੀਡੀਓ 'ਚ ਇੱਕ ਨਵੇਂ ਪ੍ਰੋਜੈਕਟ ਦੇ ਨਾਲ। ਤਾਂ ਤੁਸੀਂ ਆਪਣਾ ਧਿਆਨ ਰੱਖੋ ਜੀ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੀ। ਵਧੀਆ ਲੱਗੀ ਤਾਂ ਵੀ ਦੱਸਿਓ, ਜੇ ਨਹੀਂ ਵਧੀਆ ਲੱਗੀ ਤਾਂ ਵੀ ਕਮੈਂਟ ਕਰਕੇ ਦੱਸਿਓ, ਤਾਂ ਕਿ ਫਿਰ ਮੈਂ ਇਹਨੂੰ ਹੋਰ ਇੰਪਰੂਵ ਕਰ ਸਕਾਂ। ਦੱਸੋ ਵੀ ਇਸ 'ਚ ਹੋਰ ਕੀ ਇੰਪਰੂਵਮੈਂਟ ਹੋ ਸਕਦੀ ਹੈ। ਫਿਰ ਮਿਲਦੇ ਹਾਂ ਜੀ।